हैरत से जो मेरी ओर देख रहे हो, लगता है तुमने कभी ਸਮੁੰਦਰ ਨਹੀਂ ਦੇਖਾ। ਸਮੁੰਦਰ ਇੱਕ ਅਜਿਹਾ ਸੋਮਾ ਹੁੰਦਾ ਹੈ ਜਿਸ ਵਿੱਚੋਂ ਅਸੀਂ ਬਹੁਤ ਕੁਝ ਲੈਂਦੇ ਹਾਂ ਔਰ ਜੇ ਗਿਆਨ ਦੇ ਸਮੁੰਦਰ ਦੀ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਜਿਹੜਾ ਨਾਂ ਸਾਡੇ ਸਾਹਮਣੇ ਆਉਂਦਾ ਹੈ, ਉਹ ਆਉਂਦਾ ਹੈ ਅਧਿਆਪਕ ਦਾ। ਅਧਿਆਪਕ ਇੱਕ ਅਜਿਹੀ ਸ਼ਖਸੀਅਤ ਹੈ ਜੋ ਪੂਰੇ ਸਮਾਜ ਦਾ ਸਿਰਜਕ ਵੀ ਹੁੰਦੇ ਨੇ ਔਰ ਜ਼ਿੰਦਗੀ ਦੇ ਹਰ ਮੋੜ ਤੇ ਸਾਨੂੰ ਮਦਦ ਕਰਦੇ ਨੇ। ਔਰ ਜੇ ਅਧਿਆਪਕਾਂ ਦੇ ਵਿੱਚੋਂ ਵੀ ਗੱਲ ਕਰੀਏ ਤੇ ਵਿਗਿਆਨ ਅਧਿਆਪਕ ਸ਼ਾਇਦ ਇੱਕ ਆਪਣੀ ਬਹੁਤ ਵਿਸ਼ੇਸ਼ ਅਹਿਮੀਅਤ ਰੱਖਦੇ ਨੇ, ਕਿਉਂਕਿ ਇਹ ਨਿਤ ਨਵੀਆਂ ਕਾਢਾਂ ਦੇ ਨਾਲ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਅਪਗ੍ਰੇਡ ਵੀ ਹੋਣਾ ਪੈਂਦਾ ਹੈ। ਔਰ ਜੇ ਅਧਿਆਪਕਾਂ ਦੇ ਵਿੱਚ ਸਮੁੱਚੀ ਸੁਸਾਇਟੀ ਦੀ ਗੱਲ ਕਰੀਏ ਤੇ ਇਹਨਾਂ ਦਾ ਰੁਤਬਾ ਵੀ ਸ਼ਾਇਦ ਵਿਗਿਆਨ ਅਧਿਆਪਕਾਂ ਦਾ ਸਭ ਤੋਂ ਉੱਚਾ ਹੁੰਦਾ ਹੈ। ਸਾਇੰਸ ਟੀਚਰ ਐਸੋਸੀਏਸ਼ਨ ਨੇ ਇੱਕ ਵੱਡਾ ਉਦਮ ਕੀਤਾ ਹੈ, ਇੱਕ ਵੱਡਾ ਉਪਰਾਲਾ ਕੀਤਾ ਹੈ। ਆਪਣੇ ਜੋ ਕਲੀਗਸ ਨੇ, ਜਿਨ੍ਹਾਂ ਵਿੱਚ ਬਹੁਤ ਸਾਰੇ ਮਾਸਟਰ ਵੀ ਸੀ, ਉਹ ਅਧਿਆਪਕ ਹੁਣ ਲੈਕਚਰਰ ਬਣ ਗਏ ਨੇ, ਲੈਕਚਰਰ ਬੌਸ ਬਣ ਗਏ ਨੇ, ਪ੍ਰਿੰਸੀਪਲ ਬਣ ਗਏ ਨੇ। ਪਰ ਅੱਜ ਇੱਕ ਬਹੁਤ ਹੀ ਭਾਵਨਾਤਮਕ ਜੋ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸਾਇੰਸ ਟੀਚਰ ਐਸੋਸੀਏਸ਼ਨ ਵੱਲੋਂ, ਤੁਸੀਂ ਦੇਖ ਰਹੇ ਹੋ ਬਹੁਤ ਹੀ ਇਮੋਸ਼ਨਲ ਮਾਹੌਲ ਹੈ। ਬਹੁਤ ਸਾਰੇ ਟੀਚਰ ਨੇ ਇੱਥੇ ਜੋ ਭਾਵੇਂ ਹੁਣ ਅਫਸਰ ਬਣ ਗਏ ਨੇ, ਪਰ ਉਹ ਵੀ ਆਪਣੇ ਕੁਲੀਗਸ ਨੂੰ ਮਿਲ ਕੇ ਅੱਜ ਉਨੇ ਖੁਸ਼ ਨੇ। ਸਰਦਾਰ ਗੁਰਸ਼ਰਨ ਸਿੰਘ ਜੀ, ਕਿੱਦਾਂ ਦਾ ਐਫਰਟਸ ਹੈ? ਬੜਾ ਇਹ ਮੋਟੀਵੇਸ਼ਨ ਹੁੰਦੀ ਇੱਕ ਤਰ੍ਹਾਂ ਨਾਲ ਜੋ ਤੁਹਾਡੇ ਨਾਲ ਕੰਮ ਕਰ ਰਹੇ ਆ ਜਦੋਂ ਪ੍ਰਮੋਟ ਹੁੰਦੇ ਆ।
ਬਿਲਕੁਲ ਜੀ, ਪ੍ਰਮੋਸ਼ਨ ਜਿਹੜੀ ਹੈ ਇੱਕ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ, ਅਧਿਆਪਕ ਦੀ ਜ਼ਿੰਦਗੀ ਦੇ ਵਿੱਚ ਇੱਕ ਅਹਿਮ ਪਲ ਹੁੰਦਾ, ਜਦੋਂ ਇੱਕ ਉਹ ਆਪਣੇ ਅਗਲਾ ਕਦਮ ਪੁੱਟਦਾ ਤੇ ਉਹਦੇ ਲਈ ਖੁਸ਼ੀ ਹੁੰਦੀ ਹੈ, ਸਾਰੇ ਉਹਦੇ ਪਰਿਵਾਰ ਨੂੰ, ਉਸ ਨੂੰ ਖੁਦ ਨੂੰ ਖੁਸ਼ੀ ਹੁੰਦੀ ਹੈ ਤੇ ਉਸ ਖੁਸ਼ੀ ਨੂੰ ਸਾਰਿਆਂ ਨੂੰ ਸਾਂਝਾ ਕਰਨ ਦੇ ਲਈ ਅੱਜ ਇਹ ਉਪਰਾਲਾ ਸਾਇੰਸ ਟੀਚਰ ਐਸੋਸੀਏਸ਼ਨ ਕਪੂਰਥਲਾ ਫਗਵਾੜਾ ਵੱਲੋਂ ਕੀਤਾ ਜਾ ਰਿਹਾ। ਇਹਦੇ ਲਈ ਮੈਂ ਪ੍ਰਮੋਸ਼ਨ ਵਾਲੇ ਅਧਿਆਪਕ ਜਾਂ ਪ੍ਰਮੋਸ਼ਨ ਜਿਹਨਾਂ ਨੂੰ ਮਿਲੀ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਨਾਲ ਦੀ ਨਾਲ ਐਸਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਜਿਨ੍ਹਾਂ ਨੇ ਬਹੁਤ ਹੀ ਵਧੀਆ ਉਪਰਾਲਾ ਇਹ ਕੀਤਾ।
ਕੁਲਵਿੰਦਰ ਸਿੰਘ ਜੀ ਸਾਡੇ ਨਾਲ ਸਟੇਟ ਦੇ ਪ੍ਰੈਜ਼ੀਡੈਂਟ ਨੇ, ਕਾਫੀ ਵੱਡਾ ਸਰ ਰੁਤਬਾ, ਤੁਸੀਂ ਪੂਰੇ ਬਲਾਕਾਂ ਵਿੱਚ ਵੀ ਜਾਂਦੇ ਹੋ, ਡਿਸਟ੍ਰਿਕਟ ਵਿੱਚ ਵੀ ਜਾਂਦੇ ਹੋ। ਜਿਹੜਾ ਡਿਸਟ੍ਰਿਕਟ ਕਪੂਰਥਲਾ ਦਾ ਇਹ ਐਫਰਟ ਹੈ, ਕਿੱਦਾਂ ਦਾ ਤੁਹਾਨੂੰ ਲੱਗਾ ਪਹਿਲਾਂ ਤਾਂ?
ਮੈਂ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦੇਣਾ ਚਾਹਾਂਗਾ ਸਾਡੇ ਸਮੂਹ ਅਧਿਆਪਕ ਵਰਗ ਨੂੰ, ਜਿਹੜਾ ਅਸੀਂ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਮਨਾ ਰਹੇ ਹਾਂ। ਉਹਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਇੱਕ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਸਾਡਾ ਇਸ ਯੂਨਿਟ ਨੇ ਕੀਤਾ।
ਜਿਹੜਾ ਪ੍ਰੋਗਰਾਮ ਕਰ ਰਹੇ ਹੋ ਉਹਦੇ ਬਾਰੇ ਦੱਸੋ।
ਇਹ ਇਹ ਸਾਡਾ ਜਿਹੜਾ ਟੀਚਰਸ ਨੂੰ ਆਨਰ ਕਰਨ ਦਾ ਪ੍ਰੋਗਰਾਮ ਹੈ, ਕਾਫੀ ਅ, ਸਮੇਂ ਤੋਂ ਅਸੀਂ ਇਹਨੂੰ ਪਲਾਨ ਕਰ ਰਹੇ ਸੀ, ਪਰ ਅ, ਕਿਸੇ ਨਾ ਕਿਸੇ ਕਾਰਨ ਇਹ ਅੱਗੇ ਜਾ ਰਿਹਾ ਸੀ। ਸੋ ਅਸੀਂ ਜਦੋਂ ਮਿਲ ਕੇ ਇਹ ਪਲਾਨ ਕੀਤਾ ਕਿ ਅਸੀਂ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨਾ, ਤਾਂ ਫਿਰ ਉਸ ਤੋਂ ਬਾਅਦ ਸਾਨੂੰ ਸਭ ਤੋਂ ਵਧੀਆ ਇਹ ਲੱਗਾ ਕਿ ਅ, ਜੇ ਅਸੀਂ ਆਪਣੇ ਹੀ ਟੀਚਰਸ ਦਾ ਸਨਮਾਨ ਕਰਨਾ ਹੈ ਤਾਂ ਕਿਉਂ ਨਾ ਟੀਚਰਸ ਡੇ ਨੂੰ ਹੀ ਚੁਣਿਆ ਜਾਵੇ, ਕਿ ਜਿਹੜਾ ਇੱਕ ਸਾਡੇ ਸਾਰੇ ਟੀਚਰਸ ਲਈ ਇੱਕ ਖਾਸ ਦਿਨ ਹੁੰਦਾ ਹੈ, ਜਿਸ ਦਿਨ ਇੱਕ ਸਪੈਸ਼ਲ ਰੈਕੋਗਨੀਸ਼ਨਸ ਜਿਹੜੀ ਹੈ ਟੀਚਰਸ ਨੂੰ ਉਹ ਬੱਚੇ ਵੀ ਦਿੰਦੇ ਨੇ। ਸੋ ਅਸੀਂ ਇਹ ਪਲਾਨ ਕੀਤਾ ਕਿ ਕਿਸੇ ਵੀ ਬਾਹਰੋਂ ਨਾ ਬੁਲਾ ਕੇ ਅਸੀਂ ਆਪਣਿਆਂ ਦਾ ਸਨਮਾਨ ਆਪ ਕਰੀਏ ਤੇ।
ਆਪ ਬਹੁਤ ਵੱਡੀ ਸ਼ਖਸੀਅਤ ਜੇ ਆਪਾਂ ਕਹੀਏ, ਕਪੂਰਥਲਾ ਦੇ ਵਿੱਚ ਰਾਸ਼ਟਰਪਤੀ ਅਵਾਰਡ ਜਿਹੜਾ ਤੁਹਾਨੂੰ ਮਿਲਿਆ, ਕਿਸ ਤਰ੍ਹਾਂ ਦਾ ਲੱਗਾ? ਬੜਾ ਇੱਕ ਬਹੁਤ ਵੱਡੀ ਗੱਲ ਹੁੰਦੀ, ਸਟੇਟ ਤੋਂ ਬਾਅਦ ਇੱਕ ਨੈਸ਼ਨਲ ਦਾ ਅਵਾਰਡ ਜਿਹੜਾ ਤੁਸੀਂ ਮਿਲਿਆ, ਕਿਸ ਤਰ੍ਹਾਂ ਦਾ ਲੱਗਾ ਔਰ ਇਹਦਾ ਜਿਹੜਾ ਕ੍ਰੈਡਿਟ ਆ ਤੁਸੀਂ ਕਿਹਨੂੰ ਦੇਣਾ ਚਾਹੋਗੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਐਸ ਟੀ ਏ, ਜਿਨ੍ਹਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਹੈ, ਸਭ ਤੋਂ ਪਹਿਲਾਂ ਉਹਨਾਂ ਨੂੰ ਮੈਂ ਦਿਲੋਂ ਧੰਨਵਾਦ ਦਿੰਦਾ। ਤੇ ਸਾਡੇ ਐਸ ਟੀ ਏ ਯੂਨਿਟ ਦੀ ਸਭ ਤੋਂ ਵੱਡੀ ਇਹ ਉਪਲਬਧੀ ਇਹ ਰਹੀ ਆ ਕਿ ਇਹਨਾਂ ਨੇ ਹਰ ਕਿਸੇ ਦੀ ਰੈਕੋਗਨੀਸ਼ਨ ਨੂੰ ਰੈਕੋਗਨਾਈਜ਼ ਕੀਤਾ ਆ ਤੇ ਉਹਨੂੰ ਰਿਸਪੈਕਟ ਦਿੱਤੀ ਆ। Feelings has no words. ਜਿੱਥੇ ਤੱਕ ਅਵਾਰਡ ਲੈਣ ਦੀ ਆ, ਮਾਲਤੀ ਗਿਆਨਪੀਠ ਪੁਰਸਕਾਰ, ਸ਼ਾਇਦ ਮੈਂ ਇਹ ਕਹੂੰਗਾ ਕਿ ਸਾਰੀ ਜ਼ਿੰਦਗੀ ਜੋ ਡੈਡੀਕੇਸ਼ਨ ਦਾ ਕੰਮ ਕੀਤਾ ਆ ਮੇਰੇ ਪੇਰੈਂਟਸ ਨੇ, ਮੇਰੇ ਟੀਚਰਸ ਨੇ ਤੇ ਮੇਰੇ ਕੁਲੀਗਸ ਨੇ ਤੇ moreover warm wishes of everybody, my brother sisters, ਸਾਰਿਆਂ ਦੇ ਨਾਲ ਹੀ ਮਿਲ ਕੇ ਮੈਨੂੰ ਸ਼ਾਇਦ ਇਹ ਪ੍ਰਾਈਜ਼ ਮਿਲਿਆ।
ਮਾਸਟਰ ਗੁਰਮੀਤ ਸਿੰਘ ਜੀ ਸਾਡੇ ਵਿਚਕਾਰ ਨੇ, ਸਟੇਟ ਅਵਾਰਡ ਨੇ, ਨੈਸ਼ਨਲ ਅਵਾਰਡ ਨੇ, ਬਹੁਤ ਸਾਰੇ ਹੋਰ ਅਵਾਰਡ ਵੀ ਮਿਲਣਗੇ ਮਿਲੇ ਨੇ ਇਹਨਾਂ ਨੇ। ਪਰ ਮਾਸਟਰ ਜੀ, ਮੈਂ ਪੁੱਛਣਾ ਚਾਹਾਂਗਾ ਕਿ ਅੱਜ ਬਹੁਤ ਸਾਰੇ ਇੱਥੇ ਜਿਹੜੇ ਅਵਾਰਡ ਇਦਾਂ ਦਾ ਮਿਲਿਆ, ਜਿਹੜਾ ਇੱਕ ਆਰਗੇਨਾਈਜੇਸ਼ਨ ਤੁਹਾਡੀ ਜਿਹਦੇ ਤੁਹਾਡੇ ਲਈ ਕੰਮ ਕਰਦੀ ਆ, ਜਦੋਂ ਉਹ ਅਵਾਰਡ ਦਿੰਦੀ ਆ, ਉਸ ਤੋਂ ਬਾਅਦ ਉਸ ਅਧਿਆਪਕ ਨੂੰ ਕਿੱਦਾਂ ਦਾ ਲੱਗਦਾ?
ਸੋ ਬਹੁਤ ਵਧੀਆ ਉਪਰਾਲਾ ਹੈ ਜੀ ਐਸਟੀਏ ਵੱਲੋਂ, ਔਰ ਜੋ ਵੀ ਅਵਾਰਡ ਮਿਲਦੇ ਆ, ਉਹਨਾਂ ਦੇ ਪਿੱਛੇ ਇੱਕ ਨਾ ਐਸਟੀਏ ਦੀ ਹੀ ਇੱਕ ਪ੍ਰੇਰਨਾ ਹੈ, ਜਿਹਦੇ ਸਦਕਾ ਹਰੇਕ ਅਧਿਆਪਕ ਨੂੰ ਕੰਮ ਕਰਨ ਦੀ ਇੱਕ ਉਤਸ਼ਾਹ ਵੀ ਮਿਲਦਾ ਹੈ, ਪ੍ਰੇਰਨਾ ਵੀ ਮਿਲਦੀ ਹੈ। ਉਹ ਆਪਣਾ ਜਿਵੇਂ ਕਿ ਇਹ ਕੇਵਲ ਐਸਟੀਏ ਪ੍ਰਮੋਟ ਅਧਿਆਪਕਾਂ ਨੂੰ ਹੀ ਸਨਮਾਨਿਤ ਨਹੀਂ ਕਰਦੀ, ਇਹ ਪਰੰਪਰਾ ਰਹੀ ਆ। ਮੈਨੂੰ ਬਾਈ ਸਾਲ ਹੋ ਗਏ ਇਸ ਸਟੇ ਇਸ ਜ਼ਿਲ੍ਹੇ ਦੇ ਵਿੱਚ ਕੰਮ ਕਰਦਿਆਂ ਕੋਈ ਬਾਹਰ।
ਕਿਸ ਤਰ੍ਹਾਂ ਸਰ ਲੱਗ ਰਿਹਾ ਅੱਜ ਕਪੂਰਥਲਾ ਤੋਂ ਵੀ ਬਹੁਤ ਸਾਰੇ ਅੱਜ ਟੀਚਰ ਇੱਥੇ ਆਏ ਹੋਏ ਨੇ, ਪੂਰੇ ਡਿਸਟ੍ਰਿਕਟ ਦਾ ਇੱਕ ਜੋ ਕਹੀਏ ਇੱਕ ਤਰ੍ਹਾਂ ਨਾਲ ਸਾਇੰਸ ਦਾ ਜਿਹੜਾ ਇੱਕ ਪੂਰਾ ਸੋਮਾ ਅੱਜ ਇੱਥੇ ਵਹਿ ਰਿਹਾ ਆ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਪਹਿਲੋਂ ਤਾਂ ਸਭ ਤੋਂ ਪਹਿਲਾਂ ਮੈਂ ਟੀਚਰ ਡੇ ਦੀ ਸਾਰੇ ਮੁਲਕ ਨੂੰ ਵਧਾਈ ਦਿੰਦਾ। ਡਾਕਟਰ ਰਾਧਾ ਕ੍ਰਿਸ਼ਨ ਜੀ ਦੇ ਨੂੰ ਯਾਦ ਕਰਦਿਆਂ ਇਹ ਦਿਨ ਮਨਾਇਆ ਜਾਂਦਾ।
ਅਧਿਆਪਕ ਵਰਗ ਜਿਹੜਾ ਵਾ, ਉਹੀ ਪੂਰੇ ਸਮਾਜ ਨੂੰ, ਦੇਸ਼ ਨੂੰ ਦਿਸ਼ਾ ਨਿਰਦੇਸ਼ ਦਿੰਦਾ ਤੇ ਤਰੱਕੀ ਵੱਲ ਲੈ ਕੇ ਜਾਂਦਾ। ਤੇ ਅੱਜ ਅੱਜ ਮੈਂ ਅੱਜ
ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ? ਅੱਜ ਜਿੱਦਾਂ ਅਵਾਰਡਸ ਅੱਜ ਦੇਣ ਦੇਣਗੇ, ਕਿਸ ਤਰ੍ਹਾਂ ਦਾ ਜਿਹੜਾ?
ਮੈਂ ਅੱਜ ਮੈਨੂੰ ਇਦਾਂ ਮਹਿਸੂਸ ਹੋ ਰਿਹਾ ਜਦੋਂ ਕਿਸੇ ਦੇ ਘਰ ਕੋਈ ਪੁੱਤ ਜੰਮਿਆ ਹੋਵੇ ਨਾ, ਜਿੰਨੀ ਹੋਰ ਜਿੰਨੀ ਖੁਸ਼ੀ ਹੁੰਦੀ ਨਾ, ਉਨੀ ਖੁਸ਼ੀ ਅੱਜ।
ਹਾਂ, ਉਦੋਂ ਖੁਸ਼ੀ ਹੁੰਦੀ ਹੈ ਪਹਿਲੀ ਵਾਰੀ। ਅੱਛਾ, ਗੁੜ ਰੇ ਗੁੜ ਤੇ ਰੇੜੀਆਂ ਵੰਡੀਆਂ ਜਾਂਦੀਆਂ, ਗੋਗਨਾ ਜੀ ਅੱਜ ਪਤਾ ਨਹੀਂ ਕੀ ਵੰਡਣਗੇ, ਇਹ ਤਾਂ ਬਾਅਦ ਚ ਪਤਾ ਲੱਗੂਗਾ ਜੀ।
ਹਾਂਜੀ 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 ਤੇ ਇਹ ਬਹੁਤ ਯਾਨੀ ਕਿ ਅੱਜ ਖੁਸ਼ੀ ਅੰਦਰੋਂ ਰੂਹ ਯਾਨੀ ਕਿ ਖੁਸ਼ ਹੋ ਗਈ ਇਹਨਾਂ ਦੀ ਤਰੱਕੀ ਵੇਖ ਕੇ ਤੇ ਮਜ਼ਾ ਆ ਗਿਆ ਜੀ। ਯਾਨੀ ਕਿ ਇਹ ਮੈਂ ਕਹਿੰਦਾ ਇਹ ਆਬਾਦ ਰਹਿਣ ਤੇ ਇਹ ਜਿੱਦਾਂ ਇਹ ਤਰੱਕੀ ਕਰਦੇ ਆ ਤੇ ਇਹਦੀ ਸਾਡੇ ਸਮਾਜ ਨੂੰ ਇੰਨੀ ਤਰੱਕੀ ਵੱਲ ਲੈ ਕੇ ਜਾਣ, ਦੇਸ਼ ਨੂੰ ਸਾਡੇ ਨੂੰ ਤਰੱਕੀ ਵੱਲ ਲੈ ਕੇ ਜਾਣ। ਮੇਰੀ ਇਹੀ।
ਸੰਸਥਾਵਾਂ ਹਮੇਸ਼ਾ ਤਰੱਕੀ ਕਰਦੀਆਂ ਨੇ ਸਹਿਯੋਗ ਦੇ ਨਾਲ ਔਰ ਮਜ਼ਬੂਤੀ ਦੇ ਨਾਲ, ਜਦੋਂ ਸੰਗਠਨ ਮਜ਼ਬੂਤ ਹੁੰਦਾ ਹੈ। ਔਰ ਇਸ ਦਾ ਪ੍ਰਗਟਾਵਾ ਤੁਸੀਂ ਦੇਖ ਰਹੇ ਹੋ ਅੱਜ, ਭਾਵੇਂ ਕਿ ਕੁਛ ਇੱਕ ਟੀਚਰ ਹੀ ਪ੍ਰਮੋਟ ਹੋਏ ਨੇ ਔਰ ਉਹਨਾਂ ਨੂੰ ਅਵਾਰਡ ਦਿੱਤਾ ਜਾ ਰਿਹਾ, ਪਰ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਹਰ ਅਧਿਆਪਕ ਨੂੰ ਇਹ ਅਵਾਰਡ ਮਿਲਿਆ ਹੋਵੇ ਔਰ ਇਹ ਅਵਾਰਡ ਉਹਨਾਂ ਲਈ ਦਿੱਤਾ ਜਾ ਰਿਹਾ ਹੋਵੇ। ਔਰ ਉਸ ਵੇਲੇ ਜਦੋਂ ਸਾਇੰਸ ਟੀਚਰ ਐਸੋਸੀਏਸ਼ਨ ਦਾ ਇਹ ਯਤਨ ਆਉਣ ਵਾਲੇ ਸਮੇਂ ਦੇ ਵਿੱਚ ਹੋਰਨਾਂ ਟੀਚਰਾਂ ਦੇ ਲਈ ਵੀ ਪ੍ਰੇਰਨਾ ਬਣੇਗਾ ਤੇ ਉਹਨਾਂ ਨੂੰ ਸਮਾਜ ਵਿੱਚ ਚੰਗਾ ਅਤੇ ਵਧੀਆ ਕਰਨ ਦੇ ਲਈ ਉਤਸ਼ਾਹਿਤ ਵੀ ਕਰੇਗਾ। ਕੈਮਰਾਮੈਨ ਪਵਨ ਪਿੰਕਾ ਨਾਲ ਦੀ ਫਗਵਾੜਾ ਹੈਡਲਾਈਨ ਲਾਈਵ ਲਈ ਜਗਜੀਤ ਚਾਨਾ ਦੀ ਰਿਪੋਰਟ।